ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ। ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਸਨ। ਇਹ ਸਾਰਾ ਦਿਨ ਮਿਹਨਤ ਕਰਕੇ ਆਪਣਾ ਗੁਜ਼ਰ ਬਸਰ ਦਾ ਇੰਤਜ਼ਾਮ ਕਰਿਆ ਕਰਦੇ ਸਨ। ਸਾਰਾ ਦਿਨ ਮਿਹਨਤ ਕਰਦੇ ਸਨ ਤੇ ਕਿਤੇ ਜਾ ਕੇ ਰਾਤ ਨੂੰ ਖਾਣ ਦਾ ਇੰਤਜ਼ਾਮ ਹੋ ਸਕਦਾ। ਬਹੁਤ ਜ਼ਿਆਦਾ ਮਿਹਨਤ ਮਜ਼ਦੂਰੀ ਕਰਦੇ। ਲਗਾਤਾਰ ਗਰੀਬੀ ਨੇ ਇਹਨਾਂ ਨੂੰ ਘੇਰ ਰੱਖਿਆ ਸੀ। ਕਦੇ-ਕਦੇ ਆਪਸ ਦੇ ਵਿੱਚ ਜਦੋਂ ਗੱਲਬਾਤ ਕਰਦੇ ਤਾਂ ਇਹ ਕਿਹਾ ਕਰਦੇ ਕਿ ਲੋਕਾਂ ਨੇ ਖੌਰੇ ਕਿਹੜੇ ਪੁੰਨ ਕੀਤੇ ਹਨ, ਸਾਡੇ ਘਰ ਵੱਲ ਤੇ ਪੈਸਾ ਆਉਂਦਾ ਹੀ ਨਹੀਂ। ਜੇਕਰ ਆਉਂਦਾ ਹੈ ਤਾਂ ਬਹੁਤ ਥੋੜ੍ਹਾ ਆਉਂਦਾ ਹੈ, ਤਾਂ ਲੱਗਣ ਦੇ ਚਾਰ ਥਾਂ ਪਹਿਲਾਂ ਬਣੇ ਹੁੰਦੇ ਹਨ। ਜਦੋਂ ਵੀ ਕੋਈ ਇਹਨਾਂ ਦੇ ਘਰ ਰਿਸ਼ਤੇਦਾਰ ਆਇਆ ਕਰਦਾ, ਕੋਈ ਕਰੀਬੀ ਆਇਆ ਕਰਦਾ, ਤਾਂ ਇਹਨਾਂ ਨੂੰ ਪਹਿਲਾਂ ਤੋਂ ਇਹ ਚਿੰਤਾ ਪਈ ਹੁੰਦੀ ਕਿ ਹੁਣ ਇਹਦੇ ਖਾਣ ਦਾ ਇੰਤਜ਼ਾਮ ਕਿੱਥੋਂ ਕਰਾਂਗੇ। ਇਸੇ ਤਰੀਕੇ ਦੇ ਨਾਲ ਜਦੋਂ ਕੋਈ ਇਹਨਾਂ ਕੋਲ ਆਉਂਦਾ ਤਾਂ ਇਹ ਕਿਸੇ ਤੋਂ ਕਰਜ਼ ਫੜ ਕੇ, ਉਧਾਰ ਫੜ ਕੇ ਖਾਣ ਪੀਣ ਦਾ ਕੋਈ ਇੰਤਜ਼ਾਮ ਕਰਿਆ ਕਰਦੇ। ਇਹੀ ਇੱਕ ਕਾਰਨ ਸੀ ਕਿ ਬਹੁਤੇ ਰਿਸ਼ਤੇਦਾਰਾਂ ਦੇ ਨਾਲ ਇਹਨਾਂ ਦੀ ਸਾਂਝ ਭਿਆਲੀ ਨਹੀਂ ਸੀ। ਵੈਸੇ ਵੀ ਸੰਗਤ ਜੀ, ਤੁਸੀਂ ਸੁਣਿਆ ਹੋਣਾ ਕਿ ਜਿਹਦੇ ਕੋਲ ਪੈਸੇ ਨਹੀਂ ਹੁੰਦੇ, ਜਿਹਦੇ ਕੋਲ ਜਿਹਦੀ ਜੇਬ ਦੇ ਵਿੱਚ ਕੋਈ ਪੈਸਾ ਨਹੀਂ ਹੁੰਦਾ, ਉਹਦੇ ਆਪਣੇ ਵੀ ਬੇਗਾਨੇ ਹੋਣ ਲੱਗ ਪੈਂਦੇ ਹਨ। ਤੇ ਜਿਹਦੀ ਤਲੀ ਦੇ ਉੱਤੇ ਚਾਰ ਛਿੱਲੜ ਹੋਣ ਤਾਂ ਉਹਨੂੰ ਤਾਂ ਦੂਰ ਦੁਰਾਡੇ ਵਾਲੇ ਵੀ ਕਹਿੰਦੇ ਹਨ ਕਿ ਇਹ ਤਾਂ ਸਾਡਾ ਆਪਣਾ ਭਰਾ ਹੈ। ਸਿਆਣੇ ਕਹਿੰਦੇ ਹਨ ਕਿ ਜਿਹਦੀ ਕੋਠੀ ਦਾਣੇ, ਉਹਦੇ ਕਮਲੇ ਵੀ ਸਿਆਣੇ। ਖੈਰ, ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰਾਂ ਨੇ ਵਰਤਣਾ ਵਰਤਾਉਣਾ ਛੱਡ ਦਿੱਤਾ, ਕਿਉਂਕਿ ਗਰੀਬ ਦੇ ਨਾਲ ਬਹੁਤ ਘੱਟ ਲੋਕ ਹੀ ਹੁੰਦੇ ਹਨ ਜਿਹੜੇ ਲਿਹਾਜ਼ ਰੱਖ ਕੇ ਰਾਜ਼ੀ ਹੁੰਦੇ ਹਨ। ਸਮਾਂ ਬੀਤਦਾ ਗਿਆ ਤੇ ਉਹਨਾਂ ਦੇ ਹਾਲਾਤ ਹੋਰ ਮੰਦੇ ਹੁੰਦੇ ਗਏ। ਇੱਕ ਕੱਖਾਂ ਦੀ ਕੁੱਲੀ ਸੀ, ਮੀਂਹ ਪੈਣ ਤੇ ਉਹ ਚੋਣ ਲੱਗਦੀ। ਠੰਡ ਦੇ ਵਿੱਚ ਤੇ ਸ਼ਦੀਦ ਗਰਮੀ ਦੇ ਵਿੱਚ ਉਹਨਾਂ ਦਾ ਗੁਜ਼ਾਰਾ ਬੜਾ ਹੀ ਔਖਾ ਹੁੰਦਾ ਸੀ। ਸਮਾਂ ਬੀਤਦਾ ਗਿਆ ਤੇ ਇੱਕ ਦਿਨ ਇੱਕ ਸੰਤ ਫਕੀਰ ਉਹਨਾਂ ਦੇ ਘਰ ਪਹੁੰਚਿਆ। ਸੰਤ ਫਕੀਰ ਨੇ ਆ ਕੇ ਭਿੱਖਿਆ ਮੰਗੀ ਤੇ ਉਸ ਦਿਨ ਦੋਵਾਂ ਨੂੰ ਕਿਤੇ ਕੋਈ ਕੰਮ ਨਹੀਂ ਸੀ ਮਿਲਿਆ। ਦੋਵੇਂ ਚੁੱਪਚਾਪ ਸ਼ਾਂਤ ਹੋ ਕੇ ਇੱਕ ਕੋਨੇ ਦੇ ਵਿੱਚ ਬੈਠੇ ਹੋਏ ਸਨ। ਫਕੀਰ ਦੇ ਕੋਲ ਆ ਕੇ ਕਹਿਣ ਲੱਗੇ, ਫਕੀਰ ਜੀ, ਸਾਡੇ ਪੱਲੇ ਤੇ ਕੁਝ ਵੀ ਨਹੀਂ ਸੀ, ਸਾਡੇ ਪੱਲੇ ਤੇ ਕੁਝ ਵੀ ਨਹੀਂ, ਅਸੀਂ ਤੁਹਾਨੂੰ ਦਰ ਤੋਂ ਖਾਲੀ ਨਹੀਂ ਮੋੜਨਾ, ਪਰ ਅਸੀਂ ਤਾਂ ਖੁਦ ਨਹੀਂ ਸੁਬਾਹ ਦਾ ਕੁਝ ਖਾਧਾ। ਫਕੀਰ ਜੀ ਕਹਿਣ ਲੱਗੇ ਕਿ ਭਾਈ, ਮੈਨੂੰ ਤੁਹਾਡੇ ਹਾਲਾਤਾਂ ਦਾ ਚੰਗੀ ਤਰ੍ਹਾਂ ਪਤਾ ਹੈ ਤੇ ਮੈਂ ਇਹ ਵੀ ਦੱਸ ਸਕਦਾ ਹਾਂ ਕਿ ਤੁਹਾਡੇ ਕੋਲ ਕੀ ਕੁਝ ਹੈ, ਤੁਸੀਂ ਅਮੀਰ ਹੋਣਾ ਹੈ ਕਿ ਨਹੀਂ ਹੋਣਾ। ਹੈਰਾਨ ਹੋ ਗਏ, ਕਹਿਣ ਲੱਗੇ ਕਿ ਕਿਵੇਂ? ਫਕੀਰ ਜੀ ਕਹਿਣ ਲੱਗੇ ਕਿ ਇਹ ਸਮਝ ਲਓ ਕਿ ਮੈਂ ਪਰਮਾਤਮਾ ਦਾ ਭੇਜਿਆ ਹੋਇਆ ਦੂਤ ਹਾਂ।
ਪਰਮਾਤਮਾ ਨੇ ਜੋ ਕੁਝ ਤੁਹਾਡੇ ਭਾਗਾਂ ਦੇ ਵਿੱਚ ਲਿਖਿਆ ਹੋਇਆ ਹੈ, ਉਹ ਮੈਂ ਤੁਹਾਨੂੰ ਦੱਸ ਸਕਦਾ ਹਾਂ। ਫਕੀਰ ਜੀ ਕਹਿਣ ਲੱਗੇ ਕਿ ਮੈਂ ਦੱਸ ਤਾਂ ਸਕਦਾ ਹਾਂ ਕਿਉਂਕਿ ਮੈਨੂੰ ਪਤਾ ਹੈ, ਪਰ ਮੈਂ ਦੱਸਣਾ ਚਾਹੁੰਦਾ ਨਹੀਂ। ਕਹਿਣ ਲੱਗੇ, ਕਿਉਂ? ਕਹਿੰਦੇ ਕਿ ਦੱਸਣਾ ਇਸ ਕਰਕੇ ਨਹੀਂ ਚਾਹੁੰਦਾ ਕਿ ਹੋ ਸਕਦਾ ਤੁਹਾਡੇ ਭਾਗਾਂ ਦਾ ਲਿਖਿਆ ਸੁਣ ਕੇ ਤੁਸੀਂ ਭਾਵੁਕ ਹੋ ਜਾਓ, ਤੁਸੀਂ ਹੋਰ ਗਹਿਰੀ ਚਿੰਤਾ ਦੇ ਵਿੱਚ ਡੁੱਬ ਜਾਓ। ਸ਼ਾਇਦ ਤੁਸੀਂ ਸੋਚਿਆ ਵੀ ਨਾ ਹੋਵੇਗਾ ਕਿ ਤੁਹਾਨੂੰ ਉਹ ਚੀਜ਼ ਪਤਾ ਲੱਗ ਜਾਵੇ। ਹੋ ਸਕਦਾ ਕਿ ਤੁਹਾਡੇ ਮਨ ਦੇ ਵਿੱਚ ਕੋਈ ਉਮੀਦ ਹੋਵੇ, ਉਹ ਖਤਮ ਹੀ ਹੋ ਜਾਵੇ। ਕਹਿਣ ਲੱਗੇ, ਜੀ ਅਸੀਂ ਵੈਸੇ ਵੀ ਇਸ ਦੁਨੀਆ ਦੇ ਵਿੱਚ ਜਦੋਂ ਤੋਂ ਜਨਮ ਲਿਆ ਹੈ ਉਦੋਂ ਤੋਂ ਅਸੀਂ ਚੱਤੋ ਪੈਰ ਮਿਹਨਤ ਹੀ ਕੀਤੀ ਹੈ। ਕੋਈ ਚੰਗੀ ਘੜੀ ਸਾਡੇ ਲੇਖਾਂ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਆਈ ਹੀ ਨਹੀਂ। ਅਸੀਂ ਕਦੇ ਵੀ ਖੁਸ਼ ਹੋ ਕੇ ਨਹੀਂ ਦੇਖਿਆ। ਜੇਕਰ ਸਾਨੂੰ ਤੁਸੀਂ ਕੁਝ ਦੱਸ ਦਿਓਗੇ ਤੇ ਅਸੀਂ ਇਹਦੇ ਨਾਲ ਮਰਨ ਨਹੀਂ ਲੱਗੇ। ਜਿਵੇਂ ਸਾਡਾ ਪਹਿਲਾਂ ਗੁਜ਼ਰ ਬਸਰ ਚੱਲਦਾ ਰਿਹਾ, ਉਵੇਂ ਹੀ ਸਾਡਾ ਅੱਗੇ ਚੱਲਦਾ ਰਹੇਗਾ। ਫਕੀਰ ਜੀ ਨੇ ਇੱਕ ਦੋ ਵਾਰ ਹੋਰ ਮਨ੍ਹਾ ਕੀਤਾ, ਪਰ ਉਹ ਮੰਨੇ ਨਾ। ਫਕੀਰ ਜੀ ਕਹਿਣ ਲੱਗੇ ਕਿ ਭਾਈ, ਤੁਹਾਡੇ ਦੋਹਾਂ ਦੀ ਕਿਸਮਤ ਦੇ ਵਿੱਚ ਕੁੱਲ ਮਿਲਾ ਕੇ ਤੀਹ ਕੁ ਕਿੱਲੋ ਦਾਣੇ ਹੋਰ ਲਿਖੇ ਹੋਏ ਹਨ। ਪਰਮਾਤਮਾ ਦੇ ਵੱਲੋਂ ਜਦੋਂ ਉਹ ਖਤਮ ਹੋ ਗਏ ਤਾਂ ਫਿਰ ਤਾਂ ਤੁਸੀਂ ਭਿਖਾਰੀਆਂ ਦੇ ਵਾਂਗ ਤੁਹਾਡਾ ਜਿਹੜਾ ਜੀਵਨ ਉਹ ਬਤੀਤ ਹੋਣਾ ਸ਼ੁਰੂ ਹੋ ਜਾਵੇਗਾ। ਉਸ ਬੰਦੇ ਦੀਆਂ ਅੱਖਾਂ ਦੇ ਵਿੱਚ ਤਾਂ ਉਸੇ ਵੇਲੇ ਅੱਥਰੂ ਵਹਿਣ ਲੱਗੇ। ਉਹ ਤਾਂ ਸ਼ਦੀਦ ਦੁਖੀ ਹੋ ਗਿਆ ਕਿ ਸੋਚਿਆ ਸੀ ਜ਼ਿੰਦਗੀ ਕੱਲ੍ਹ ਨੂੰ ਸੁਧਰ ਜਾਵੇਗੀ, ਮਿਹਨਤ ਕਰਾਂਗੇ, ਕਦੇ ਤਾਂ ਸਿੱਧੇ ਰਾਹ 'ਤੇ ਆਵੇਗੀ, ਪਰ ਫਕੀਰ ਜੀ ਨੇ ਇਹ ਦੱਸ ਦਿੱਤਾ ਹੈ। ਪਰ ਉਹ ਜਿਹੜੀ ਔਰਤ ਸੀ ਉਸ ਨੇ ਕਿਹਾ ਕਿ ਕੋਈ ਗੱਲ ਨਹੀਂ, ਫਿਰ ਕੀ ਹੈ, ਪਰਮਾਤਮਾ ਨੇ ਤੀਹ ਕਿੱਲੋ ਜੇ ਦਾਣੇ ਸਾਡੇ ਦੋਹਾਂ ਦੀ ਜ਼ਿੰਦਗੀ ਦੇ ਵਿੱਚ ਹੋਰ ਲਿਖੇ ਹਨ ਤਾਂ ਬਹੁਤ ਵਧੀਆ ਗੱਲ ਹੈ। ਫਕੀਰ ਜੀ ਖੁਦ ਹੈਰਾਨ ਹੋ ਗਏ ਕਿ ਔਰਤ ਕੀ ਬੋਲ ਰਹੀ ਹੈ, ਤੀਹ ਕਿੱਲੋ ਦਾਣੇ ਤਾਂ ਡੇਢ ਦੋ ਮਹੀਨਿਆਂ ਵਿੱਚ ਖਤਮ ਹੋ ਜਾਣਗੇ। ਉਹ ਬੰਦਾ ਵੀ ਆਪਣੀ ਘਰਵਾਲੀ ਦੇ ਵੱਲ ਦੇਖ ਕੇ ਇਸ ਨੇ ਕਿਹਾ ਕਿ ਉਹ ਔਰਤ ਕਹਿੰਦੀ ਕਿ ਫਕੀਰ ਜੀ, ਇੱਕ ਬੇਨਤੀ ਹੈ, ਜੇਕਰ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਪਰਮਾਤਮਾ ਵੱਲੋਂ ਸਾਡੇ ਲੇਖਾਂ ਦੇ ਵਿੱਚ ਲਿਖੇ ਹੋਏ ਜਿਹੜੇ ਤੀਹ ਕਿੱਲੋ ਦਾਣੇ ਹਨ, ਉਹਦੇ ਵਿੱਚੋਂ ਜੇਕਰ ਅੱਧੇ ਪਚੱਧੇ ਦਾਣੇ ਸਾਨੂੰ ਮਿਲ ਸਕਣ ਇਕੱਠੇ ਤਾਂ ਉਹਦਾ ਇੰਤਜ਼ਾਮ ਕਰ ਦਿਓ। ਅਸੀਂ ਤਾਂ ਬੜਾ ਲੰਮਾ ਸਮਾਂ ਹੋ ਗਿਆ, ਕਦੀ ਰੱਜ ਕੇ ਅਸੀਂ ਖਾਧਾ ਨਹੀਂ, ਕਦੀ ਢਿੱਡ ਨਹੀਂ ਭਰਿਆ, ਸਾਡੀ ਤਾਂ ਕਦੇ ਤਰੀਕੇ ਦੇ ਨਾਲ ਭੁੱਖ ਮਿਟੀ ਹੀ ਨਹੀਂ। ਫਕੀਰ ਜੀ ਕਹਿਣ ਲੱਗੇ ਕਿ ਮੈਂ ਬੇਨਤੀ ਕਰਕੇ ਦੇਖ ਲਵਾਂਗਾ, ਜੇ ਭਾਈ ਮਿਲ ਸਕੇ ਤਾਂ ਮੈਂ ਜ਼ਰੂਰ ਤੁਹਾਡੇ ਲਈ ਲੈ ਕੇ ਆਵਾਂਗਾ। ਕਹਿਣ ਲੱਗੀ ਕਿ ਨਹੀਂ, ਜਿਵੇਂ ਮਰਜ਼ੀ ਹੋਵੇ ਤੁਸੀਂ ਪਰਮਾਤਮਾ ਅੱਗੇ ਬੇਨਤੀ ਕਰਿਓ, ਸਾਡੇ ਹਾਲਾਤ ਦੱਸਿਓ, ਉਹ ਜਿਹੜੇ ਪੰਦਰਾਂ ਕੁ ਕਿੱਲੋ ਦਾਣੇ ਹਨ ਇਕੱਠੇ ਸਾਡੇ ਕੋਲ ਪਹੁੰਚ ਜਾਣ। ਕਹਿਣ ਲੱਗੇ ਜੀ ਠੀਕ ਹੈ। ਇੱਕ ਦੂਜੇ ਨੂੰ ਸਲਾਮ ਦੁਆ ਕੀਤੀ ਤੇ ਉਹ ਫਕੀਰ ਜੀ ਉੱਥੋਂ ਚਲੇ ਗਏ।
ਚੰਦ ਕੁ ਦਿਨਾਂ ਦੇ ਬਾਅਦ ਉਹ ਵਾਪਸ ਪਰਤੇ ਤੇ ਦੇਖਿਆ ਸ਼ਾਮ ਦਾ ਵੇਲਾ ਸੀ। ਪਤੀ ਪਤਨੀ ਕਿਤੋਂ ਮਿਹਨਤ ਕਰਕੇ ਇਕੱਠੇ ਘਰ ਨੂੰ ਵਾਪਸ ਪਰਤ ਰਹੇ ਸੀ। ਫਕੀਰ ਜੀ ਨੂੰ ਦੇਖਿਆ ਤੇ ਭੱਜ ਕੇ ਉਹਨਾਂ ਦੇ ਵੱਲ ਨੂੰ ਗਏ। ਫਕੀਰ ਜੀ ਦੇ ਹੱਥ ਦੇ ਵਿੱਚ ਇੱਕ ਵੱਡਾ ਝੋਲਾ ਫੜਿਆ ਹੋਇਆ ਸੀ। ਸਲਾਮ ਦੁਆ ਕੀਤੀ, ਘਰ ਪਹੁੰਚੇ। ਫਕੀਰ ਜੀ ਨੂੰ ਕਿਹਾ ਕਿ ਤੁਸੀਂ ਅੱਜ ਸਾਡੇ ਵੱਲ ਰਾਤ ਰਹੋ, ਤੁਹਾਡੇ ਖਾਣ ਪਾਣ ਦਾ ਇੰਤਜ਼ਾਮ ਕਰਾਂਗੇ। ਕਹਿਣ ਲੱਗੇ ਕਿ ਠੀਕ ਹੈ। ਉਸ ਔਰਤ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਦੋ ਤਿੰਨ ਕਿਲੋ ਦਾਣੇ ਮੈਨੂੰ ਦੇ ਕੇ ਬਾਕੀ ਤੂੰ ਕੁਝ ਵੇਚ ਆ। ਇਹ ਜਿਹੜੇ ਦੋ ਚਾਰ ਕਿਲੋ ਦਾਣੇ ਹੈ, ਇਹਨਾਂ ਨੂੰ ਮੈਂ ਪੀਹ ਕੇ ਆਟਾ ਮੈਂ ਗੁੰਨਦੀ ਹਾਂ, ਬਾਕੀ ਜਿਹੜੇ ਦਾਣੇ ਉਹ ਤੂੰ ਵੇਚ ਕੇ ਰਸਦ ਪਾਣੀ ਹੋਰ ਲੈ ਆ। ਉਸ ਬੰਦੇ ਨੇ ਉਸੇ ਤਰੀਕੇ ਨਾਲ ਕੀਤਾ। ਕੋਈ ਦੋ ਚਾਰ ਕਿਲੋ ਦਾਣੇ ਉਸ ਔਰਤ ਨੂੰ ਦਿੱਤੇ ਤੇ ਉਸਨੇ ਚੱਕੀ ਦੇ ਉੱਤੇ ਦਾਣੇ ਪੀਹਣੇ ਸ਼ੁਰੂ ਕੀਤੇ। ਚੱਕੀ ਤੇ ਦਾਣੇ ਪੀਂਹਦਿਆਂ ਕਈ ਦਾਣੇ ਖਿੰਡੇ ਵੀ ਹੋਣਗੇ ਜਿੰਨਾ ਕੁ ਬਚੇ ਉਸਨੇ ਆਟਾ ਗੁੰਨ੍ਹ ਕੇ ਆਪ ਵੀ ਪ੍ਰਸ਼ਾਦਾ ਛਕਿਆ ਤੇ ਆਪਣੇ ਘਰ ਵਾਲੇ ਨੂੰ ਵੀ ਛਕਾਇਆ, ਸੰਤ ਫਕੀਰ ਜੀ ਨੂੰ ਵੀ ਛਕਾਇਆ। ਕੁਝ ਜਿਹੜੇ ਪ੍ਰਸ਼ਾਦੇ ਫੁਲਕੇ ਵੱਧ ਗਏ, ਉਹ ਉਸਨੇ ਕਿਸੇ ਜਾਨਵਰ ਨੂੰ, ਕਿਸੇ ਕੁੱਤੇ ਨੂੰ, ਬਿੱਲੀ ਨੂੰ ਵੀ ਪਾਏ। ਚੱਕੀ ਤੇ ਪੀਸਦਿਆਂ ਕੁਝ ਦਾਣੇ ਵੀ ਡੁੱਲੇ ਸਨ, ਉਹ ਪੰਛੀਆਂ ਨੇ ਚੁੱਕ ਲਏ, ਉਹ ਪੰਛੀਆਂ ਨੇ ਚੁਗ ਲਏ। ਕੁਝ ਆਟਾ ਡੁੱਲਿਆ ਹੋਇਆ ਸੀ, ਉਹ ਕੀੜੀਆਂ ਚੁੱਕ ਕੇ ਲੈ ਗਈਆਂ। ਅਗਲੇ ਦਿਨ ਸੰਤ ਫਕੀਰ ਜੀ ਨੂੰ ਉਹਨਾਂ ਦਾ ਧੰਨਵਾਦ ਕੀਤਾ ਤੇ ਇੱਕ ਵਾਰੀ ਬੇਨਤੀ ਹੋਰ ਕਰ ਦਿੱਤੀ। ਕਹਿਣ ਲੱਗੀ ਕਿ ਫਕੀਰ ਜੀ, ਜੋ ਹੋਊਗਾ ਦੇਖਿਆ ਜਾਊਗਾ, ਇੱਕ ਬੇਨਤੀ ਹੋਰ ਪ੍ਰਵਾਨ ਕਰਿਓ। ਸਾਡੇ ਹਿੱਸੇ ਦੇ ਬਾਕੀ ਦੇ ਜੋ ਬਚਦੇ ਦਾਣੇ ਹਨ, ਉਹ ਵੀ ਸਾਨੂੰ ਪਰਮਾਤਮਾ ਦੀ ਦਰਗਾਹ ਤੋਂ ਲਿਆ ਕੇ ਇੱਥੇ ਦੇ ਜਾਵੋ, ਤਾਂ ਕਿ ਅਸੀਂ ਇੱਕ ਵਾਰੀ ਘੱਟੋ ਘੱਟ ਹੋਰ ਰੱਜ ਕੇ ਭੋਜਨ ਕਰ ਸਕੀਏ। ਬਾਕੀ ਦੇਖੀ ਜਾਊਗੀ, ਜੇ ਸਾਡੀ ਜ਼ਿੰਦਗੀ ਦੇ ਵਿੱਚ ਦਾਣੇ ਨਾ ਹੋਣਗੇ ਫਿਰ ਠੋਕਰਾਂ ਤਾਂ ਹੈਗੀਆਂ ਹੀ ਹਨ, ਅਸੀਂ ਮਿਹਨਤ ਕਰ ਲਵਾਂਗੇ, ਬਾਕੀ ਜੋ ਕੁਝ ਹੈ ਉਹ ਪਰਮਾਤਮਾ ਦੇ ਹੱਥ ਵਿੱਚ ਹੈ। ਫਕੀਰ ਜੀ ਕਹਿਣ ਲੱਗੇ, ਠੀਕ ਹੈ ਭਾਈ। ਕੁਝ ਦਿਨਾਂ ਦਾ ਸਮਾਂ ਬੀਤਿਆ, ਉਹ ਆਪਣੇ ਉਸੇ ਤਰੀਕੇ ਦੇ ਨਾਲ ਰੋਜ਼ਾਨਾ ਦੇ ਕੰਮ ਕਰਦੇ ਰਹੇ। ਜਿੱਥੇ ਕਿਤੇ ਮਿਲਦਾ, ਜਿੱਥੋਂ ਕਿਤੋਂ ਕੋਈ ਨਾ ਕੋਈ ਇੰਤਜ਼ਾਮ ਹੁੰਦਾ, ਉਹ ਹਲਕਾ ਫੁਲਕਾ ਖਾਣ ਪਾਣ ਕਰ ਲੈਂਦੇ। ਕਈ ਦਿਨਾਂ ਦਾ ਸਮਾਂ ਬੀਤਿਆ ਤਾਂ ਫਕੀਰ ਜੀ ਵਾਪਸ ਉਹਨਾਂ ਦੇ ਘਰ ਪਹੁੰਚੇ। ਉਸੇ ਤਰੀਕੇ ਦੇ ਨਾਲ ਬਾਕੀ ਬਚਦੇ ਦਾਣੇ ਉਹ ਲੈ ਆਏ ਤੇ ਉਧਰੋਂ ਧੁਰ ਦਰਗਾਹ ਤੋਂ ਜਿਹੜਾ ਉਹਨਾਂ ਦਾ ਰਸਦ ਪਾਣੀ ਸੀ ਉਹ ਖਤਮ ਹੋ ਚੁੱਕਾ ਸੀ। ਉਹਨਾਂ ਦਾ ਖਾਤਾ ਉੱਥੇ ਸਾਫ਼ ਹੋ ਚੁੱਕਾ ਸੀ। ਉਹ ਲੈ ਕੇ ਰਸਦ ਪਾਣੀ ਫਕੀਰ ਜੀ ਉਹਨਾਂ ਦੇ ਘਰ ਪਹੁੰਚੇ। ਫਿਰ ਉਹਨਾਂ ਨੇ ਬਿਲਕੁਲ ਉਸੇ ਤਰੀਕੇ ਨਾਲ ਕੀਤਾ। ਚੱਕੀ ਦੇ ਉੱਤੇ ਉਹ ਦਾਣੇ ਪੀਹ ਕੇ ਆਟਾ ਬਣਵਾਇਆ, ਵਾਧੇ ਦਾਣਿਆਂ ਦਾ ਉਹਨਾਂ ਨੇ ਰਸਦ ਪਾਣੀ ਹੋਰ ਲੈ ਆਂਦਾ।
ਫਕੀਰ ਜੀ ਨੂੰ ਖਵਾਇਆ ਤੇ ਕੋਈ ਹੋਰ ਉਹਨਾਂ ਦੇ ਘਰ ਲੋੜਵੰਦ ਆਏ, ਉਹਨਾਂ ਨੂੰ ਵੀ ਭੋਜਨ ਛਕਾ ਦਿੱਤਾ। ਕੁੱਤੇ ਬਿੱਲੀਆਂ ਨੂੰ ਵੀ ਪਾਇਆ ਤੇ ਕੀੜੀਆਂ ਵੀ ਉਸੇ ਤਰੀਕੇ ਦੇ ਨਾਲ ਆਟਾ ਲੈ ਗਈਆਂ। ਕੁਝ ਪੰਛੀਆਂ ਨੇ ਉਹ ਦਾਣੇ ਚੁੱਕ ਲਏ। ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਦੇ ਦੋ ਕਿ ਇਹਨਾਂ ਦੇ ਕੋਲ ਹੁਣ ਇਸ ਦੇ ਵਿੱਚ ਦਸ ਕਿਲੋ ਦਾਣੇ ਬਚ ਗਏ ਸਨ, ਕਿਉਂਕਿ ਪਿਛਲੀ ਵਾਰ ਦਾ ਰਸਦ ਪਾਣੀ ਉਹ ਕਾਫੀ ਪਿਆ ਹੋਇਆ ਸੀ। ਇਸ ਕਰਕੇ ਇਸ ਵਾਰੀ ਇਹਨਾਂ ਨੂੰ ਬਹੁਤਾ ਵੇਚਣਾ ਨਹੀਂ ਪਿਆ। ਜਿਹੜੇ ਦਸ ਕਿਲੋ ਦਾਣੇ ਬਚੇ ਹੋਏ ਸਨ, ਉਸ ਬੰਦੇ ਨੇ ਰਾਤੋਂ ਰਾਤ ਸੋਚਿਆ ਕਿ ਮੇਰੇ ਕੋਲ ਤਾਂ ਜ਼ਮੀਨ ਵੀ ਹੈ, ਪਰ ਮੇਰੇ ਕੋਲ ਸਰੋਤ ਨਹੀਂ ਸਨ, ਸਾਧਨ ਨਹੀਂ ਸਨ। ਇਸ ਕਾਰਨ ਮੈਂ ਕਦੀ ਉੱਥੇ ਕੁਝ ਬੀਜ ਨਹੀਂ ਸਕਿਆ। ਖੁਦ ਮਿਹਨਤ ਕਰਦਾ ਹਾਂ, ਲੋਕਾਂ ਦੇ ਨਾਲ ਵੀ ਮਿਹਨਤ ਕਰਦਾ ਹਾਂ। ਉੱਥੇ ਜਾ ਕੇ ਦਾਣੇ ਬੀਜ ਦਿੰਦਾ ਹੈ। ਦਸ ਕਿਲੋ ਦਾਣੇ ਉਹ ਆਪਣੇ ਖੇਤ ਦੇ ਵਿੱਚ ਜਾ ਕੇ ਬੀਜ ਆਇਆ। ਬਾਕੀ ਦਾ ਸਮਾਂ ਉਹ ਔਖਾ ਸੌਖਾ ਗੁਜ਼ਰ ਬਸਰ ਕਰਦੇ ਰਹੇ। ਕੱਤੇ ਦਾ ਮਹੀਨਾ ਸੀ ਤੇ ਜਦੋਂ ਉਹਨਾਂ ਨੇ ਇਹ ਫਸਲ ਬੀਜੀ ਸੀ ਤੇ ਅੱਗੇ ਜਾ ਕੇ ਵਿਸਾਖ ਦੇ ਵਿੱਚ ਉਹਨਾਂ ਨੇ ਇਹ ਫਸਲ ਵੱਢ ਲਈ। ਦਸ ਕਿਲੋ ਦਾ ਵੀਹ ਕਿਲੋ ਬਣ ਗਏ। ਹੁਣ ਫਕੀਰ ਜੀ ਉਹਨਾਂ ਦੇ ਕੋਲ ਲੰਘੇ, ਨਾਲੇ ਉਹਨਾਂ ਕੋਲੋਂ ਭੋਜਨ ਕੀਤਾ, ਨਾਲੇ ਉਹਨਾਂ ਦੇ ਰੰਗ ਢੰਗ ਦੇਖੇ ਕਿ ਇਹ ਤਾਂ ਪਹਿਲਾਂ ਨਾਲੋਂ ਸੁਖਾਲੇ ਹੋਏ ਜਾਪਦੇ ਹਨ। ਫਕੀਰ ਜੀ ਦੇ ਮਨ ਦੇ ਵਿੱਚ ਸਵਾਲ ਤਾਂ ਬੜੇ ਸੀ, ਪਰ ਉਹਨਾਂ ਨੇ ਇਹਨਾਂ ਨੂੰ ਇੱਕ ਵੀ ਸਵਾਲ ਨਹੀਂ ਪੁੱਛਿਆ। ਉਹਨਾਂ ਨੇ ਸੋਚਿਆ ਕਿ ਇਹ ਸਵਾਲ ਪਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਕਰਾਂਗਾ। ਤੇ ਉਧਰ ਇਸ ਪਰਿਵਾਰ ਨੇ ਜਿੰਨੇ ਕੁ ਲੋੜ ਦੇ ਦਾਣੇ ਸੀ ਉਹ ਰੱਖ ਲਏ। ਬਾਕੀ ਫਿਰ ਉਹਨਾਂ ਨੇ ਅਗਲੇ ਜਦੋਂ ਦੁਬਾਰਾ ਮੌਸਮ ਆਇਆ ਉਹਦੇ ਵਿੱਚ ਬੀਜ ਦਿੱਤੇ। ਇਸ ਤਰੀਕੇ ਨਾਲ ਕਰਦਿਆਂ ਕਰਾਉਂਦਿਆਂ ਤਿੰਨਾਂ ਸਾਲਾਂ ਦੇ ਵਿੱਚ ਤਾਂ ਇਹਨਾਂ ਦੇ ਹਾਲਾਤ ਬਦਲਣ ਲੱਗੇ। ਜਦੋਂ ਫਕੀਰ ਜੀ ਫਿਰ ਆਏ, ਭੋਜਨ ਕੀਤਾ, ਵੇਖਿਆ ਹੁਣ ਤਾਂ ਅੱਗੇ ਨਾਲੋਂ ਹਾਲਾਤ ਬਿਹਤਰ ਹਨ। ਹੁਣ ਤਾਂ ਇਸ ਤਰ੍ਹਾਂ ਲੱਗਦਾ ਕਿ ਇਹ ਆਪਣੇ ਆਪ ਦੇ ਲਈ ਕੰਮਕਾਰ ਕਰਦੇ ਨੇ, ਆਪਣੀ ਖੇਤੀ ਖੁਦ ਕਰਨ ਲੱਗ ਪਏ ਹਨ। ਘਰ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਵੀ ਇਹਨਾਂ ਨੇ ਲਈਆਂ ਹੋਈਆਂ ਹਨ। ਹਾਲਾਤ ਬਦਲੇ ਹਨ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹ ਕਹਿਣ ਲੱਗੇ ਕਿ ਪਰਮਾਤਮਾ ਨੇ ਸਾਡੇ ਤੇ ਮਿਹਰ ਕੀਤੀ ਹੈ। ਫਿਰ ਫਕੀਰ ਜੀ ਜਦੋਂ ਉਹਨਾਂ ਦੇ ਮਨ ਦੇ ਵਿੱਚ ਸਵਾਲਾਂ ਦੀ ਗਿਣਤੀ ਲਗਾਤਾਰ ਵੱਧਦੀ ਗਈ ਤਾਂ ਉਹ ਪਰਮਾਤਮਾ ਦੀ ਦਰਗਾਹ ਪਹੁੰਚੇ। ਜਾ ਕੇ ਪਰਮਾਤਮਾ ਦੇ ਦੂਤਾਂ ਨੂੰ ਸਵਾਲ ਜਵਾਬ ਕੀਤਾ ਕਿ ਇਸ ਪਰਿਵਾਰ ਦਾ ਦੱਸੋ ਕਿ ਕਿਸ ਤਰੀਕੇ ਦੇ ਨਾਲ ਗੁਜ਼ਰ ਬਸਰ ਚੱਲ ਰਿਹਾ। ਮੈਨੂੰ ਤਾਂ ਪਤਾ ਇਹ ਲੱਗਾ ਸੀ ਕਿ ਗਿਣਤੀ ਦੇ ਦਾਣੇ ਹਨ ਤੇ ਉਹ ਗਿਣਤੀ ਦੇ ਦਾਣੇ ਮੈਂ ਆਪ ਆਪਣੇ ਹੱਥੀਂ ਇੱਥੋਂ ਲੈ ਕੇ ਗਿਆ ਸੀ। ਉਹ ਕਹਿਣ ਲੱਗੇ ਕਿ ਦਾਣੇ ਤਾਂ ਗਿਣਤੀ ਦੇ ਸੀ, ਪਰ ਇਹਨਾਂ ਨੇ ਉਹਨਾਂ ਦਾਣਿਆਂ ਦੇ ਵਿੱਚ ਇਜ਼ਾਫਾ ਕਰਵਾ ਲਿਆ। ਫਕੀਰ ਜੀ ਕਹਿਣ ਲੱਗੇ ਕਿ ਉਹ ਕਿਸ ਤਰੀਕੇ ਦੇ ਨਾਲ? ਕਹਿਣ ਲੱਗੇ ਕਿ ਜਦੋਂ ਇੱਥੋਂ ਇਹਨਾਂ ਦਾ ਬਣਦਾ ਹਿਸਾਬ ਕਿਤਾਬ ਕਰਕੇ ਸਾਰੇ ਦਾਣੇ ਭੇਜ ਦਿੱਤੇ ਗਏ ਸਨ ਤਾਂ ਉਸ ਵੇਲੇ ਇਹਨਾਂ ਦੇ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ। ਪਤਾ ਨਹੀਂ ਜਾਣੇ ਦੇ ਵਿੱਚ ਕੀਤਾ ਜਾਂ ਅਣਜਾਣੇ ਦੇ ਵਿੱਚ, ਪਰ ਉਹ ਦਾਨ ਪੁੰਨ ਕਈ ਗੁਣਾ ਹੋਰ ਵਧਿਆ ਫੁੱਲਿਆ। ਇਹਨਾਂ ਦੇ ਖਾਤੇ ਦੇ ਵਿੱਚ ਤਾਂ ਦਾਣਿਆਂ ਦੇ ਅੰਬਾਰ ਲੱਗ ਗਏ, ਢੇਰ ਲੱਗ ਗਏ। ਜਦੋਂ ਵੀ ਤੁਸੀਂ ਦੇਖੋ ਕਿ ਇਹ ਇੱਥੋਂ ਦਾਣੇ ਲੈ ਕੇ ਗਏ, ਤੁਰੰਤ ਬਾਅਦ ਇਹਨਾਂ ਨੇ ਪਸ਼ੂ ਪੰਛੀਆਂ ਦਾ, ਪਰਮਾਤਮਾ ਦੀ ਬਣਾਈ ਹੋਈ ਕਾਇਨਾਤ ਦਾ ਬੜਾ ਧਿਆਨ ਰੱਖਿਆ, ਲੋੜਵੰਦਾਂ ਦੀ ਮਦਦ ਕੀਤੀ। ਤੇ ਜਦੋਂ ਇਸ ਤਰੀਕੇ ਦੇ ਨਾਲ ਵਾਪਰਦਾ ਤਾਂ ਇਹਨਾਂ ਦੇ ਖਾਤਿਆਂ ਦੇ ਵਿੱਚ ਤਾਂ ਫਿਰ ਅੰਬਾਰ ਲੱਗਣਾ ਹੀ ਲੱਗਣਾ। ਤਾਂ ਸੰਗਤ ਜੀ, ਫਿਰ ਮਿਹਨਤੀ ਲੋਕ, ਇਹਨਾਂ ਨੇ ਮਿਹਨਤ ਵੀ ਕੀਤੀ। ਇਹ ਨਹੀਂ ਕਿ ਸਿਰਫ ਇੱਕੋ ਚੀਜ਼ ਦੇ ਉੱਤੇ ਨਿਰਭਰ ਰਹੇ। ਇਹਨਾਂ ਨੇ ਢਾਈ, ਇਹਨਾਂ ਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਮਿਹਨਤ ਨਹੀਂ ਛੱਡੀ। ਕੁਝ ਲੋਕ ਹੁੰਦੇ ਹਨ, ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਹੁਣ ਸਾਡੇ ਅੱਗੇ ਕੁਝ ਨਹੀਂ ਹੈ, ਅਸੀਂ ਕੁਝ ਨਹੀਂ ਕਰ ਸਕਦੇ, ਜਾਂ ਉਹਨਾਂ ਨੂੰ ਕਿਸੇ ਪਾਸਿਓਂ ਜਵਾਬ ਮਿਲ ਜਾਂਦਾ ਤਾਂ ਢੇਰੀ ਢਾਹ ਕੇ ਬਹਿ ਜਾਂਦੇ। ਪਰ ਦੇਖੋ ਕਿੰਨਾ ਵੱਡਾ ਇਹਨਾਂ ਦਾ ਜਿਗਰਾ ਸੀ। ਇਹਨਾਂ ਨੂੰ ਸਾਫ਼ ਪਤਾ ਸੀ ਕਿ ਹੁਣ ਸਾਡਾ ਹਿਸਾਬ ਕਿਤਾਬ ਖਾਤਾ ਸਾਫ਼ ਹੋ ਗਿਆ। ਇਹਦੇ ਬਾਵਜੂਦ ਇਹਨਾਂ ਨੇ ਇਹ ਕਿਹਾ, ਆਪਾਂ ਮਿਹਨਤ ਕਿਉਂ ਛੱਡੀਏ, ਨਾ ਦੇਣਾ ਉਹ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ। ਪਰ ਇਹਨਾਂ ਨੇ ਮਿਹਨਤ ਕੀਤੀ, ਇਹਨਾਂ ਨੇ ਤਨਦੇਹੀ ਦੇ ਨਾਲ ਕੰਮਕਾਰ ਕੀਤਾ। ਦੇਖੋ ਅੱਜ ਉਹਨਾਂ ਦੇ ਹੱਥ ਸੁਖਾਲੇ ਹੋ ਗਏ, ਅੱਜ ਉਹਨਾਂ ਦੇ ਘਰ ਦਾਣਿਆਂ ਦੇ ਢੇਰ ਲੱਗ ਗਏ। ਇੱਕ ਚੀਜ਼ ਹੋਰ ਸੰਗਤ ਜੀ, ਚਾਹੇ ਜਿੰਨੀ ਮਰਜ਼ੀ ਗਰੀਬੀ ਦੇ ਵਿੱਚ, ਚਾਹੇ ਜਿੰਨੀ ਮਰਜ਼ੀ ਇਹਨਾਂ ਦੇ ਉੱਤੇ ਬੁਰੇ ਦਿਨ ਸੀ, ਪਰ ਕਦੀ ਇਹਨਾਂ ਇਹ ਨਹੀਂ ਆਖਿਆ ਕਿ ਜਿਹੜਾ ਬਚਦਾ ਭੋਜਨ ਹੈ ਉਸ ਨੂੰ ਸੰਭਾਲ ਕੇ ਰੱਖੀਏ, ਕੱਲ੍ਹ ਨੂੰ ਕੰਮ ਆਵੇਗਾ, ਪਰਸੋਂ ਕੰਮ ਆਵੇਗਾ, ਛੇ ਮਹੀਨੇ ਬਾਅਦ ਉਹਨੂੰ ਵਰਤਾਂਗੇ। ਨਹੀਂ, ਇਹਨਾਂ ਨੇ ਤਾਂ ਇਹ ਸੋਚਿਆ ਕਿ ਜੇਕਰ ਸਾਡੇ ਕੋਲ ਕੋਈ ਚੀਜ਼ ਵਧੀ ਹੈ, ਸਾਡੀ ਲੋੜ ਵਿੱਚ ਨਹੀਂ, ਜੇ ਨਾ ਵਰਤਾਂਗੇ ਖਰਾਬ ਹੋ ਜਾਵੇਗੀ, ਤਾਂ ਇਹਨੂੰ ਕਿਉਂ ਨਾ ਵੰਡ ਦਈਏ। ਇਹਨਾਂ ਨੇ ਕਿੰਨੀ ਪਿਆਰੀ ਸੋਚ ਰੱਖੀ। ਇਹਨਾਂ ਨੇ ਪਸ਼ੂ ਪੰਛੀਆਂ ਦਾ ਵਿਰੋਧ ਨਾ ਕੀਤਾ, ਕੀੜੇ ਮਕੌੜਿਆਂ ਦਾ ਵਿਰੋਧ ਨਹੀਂ ਕੀਤਾ, ਬਲਕਿ ਲੋੜਵੰਦ ਜੇ ਕੋਈ ਇਹਨਾਂ ਦੇ ਦਰ 'ਤੇ ਪਹੁੰਚਿਆ, ਚਾਹੇ ਇਹ ਗਰੀਬੀ ਦੇ ਵਿੱਚ ਹੀ ਸਨ, ਉਹਦੀ ਵੀ ਮਦਦ ਕੀਤੀ। ਤੇ ਜਦੋਂ ਕੋਈ ਬੰਦਾ ਕਿਸੇ ਦੀ ਮਦਦ ਕਰਦਾ ਹੈ ਤਾਂ ਪਰਮਾਤਮਾ ਉਹਦੀ ਆਪ ਮਦਦ ਕਰਦਾ ਹੈ ਅਤੇ ਉਸਦੇ ਸਾਰੇ ਕਾਰਜ ਜਿਹੜੇ ਹਨ ਉਹ ਸਵਾਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।